ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਕਾਫੀ ਪਿਛਲੇ ਦਿਨਾਂ ਤੋਂ ਜਿਹੜਾ ਵਾ ਪੰਜਾਬ ਦੇ ਹਾਲਾਤ ਸਹੀ ਨਹੀਂ, ਉਹਦਾ ਕਰਕੇ ਆਪਾਂ ਵੀ ਵਲੌਗ ਜਿਹੜੇ ਨਹੀਂ ਪਾਏ, ਕਿਉਂਕਿ ਚੰਗੇ ਨਹੀਂ ਲੱਗੀਦਾ। ਆਪਣੇ ਪੰਜਾਬ ਦੇ ਵਿੱਚ ਜਿਹੜਾ ਵਾ ਇੰਨਾ ਮਾੜਾ ਸਮਾਂ ਚੱਲ ਰਿਹਾ ਸੀ ਤੇ ਉਹਦਾ ਕਰਕੇ ਆਪਾਂ ਵਲੌਗ ਨਹੀਂ ਸਟਾਰਟ ਕੀਤੇ ਹਨਾ, ਵੀ ਕਾਫੀ ਲੋਕਾਂ ਨੇ ਮੁੜ ਕੇ ਗਲਤ ਕਮੈਂਟ ਕਰਨੇ ਆ ਕਿ ਹਨਾ ਤੁਹਾਨੂੰ ਵਲੌਗਾਂ ਦੀ ਵੀ ਇਦਾਂ ਆਉਂਦਾ। ਇਸ ਕਰਕੇ ਸੌਰੀ, ਇਸ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ, ਅਸੀਂ ਵਲੌਗ ਨਹੀਂ ਬਣਾਏ। ਤੇ ਅੱਜ ਆਪਾਂ ਜਿਹੜਾ ਵਾ ਸਾਡੇ ਵੀ ਤਰਨ ਤਾਰਨ ਚ ਕਾਫੀ ਮੀਂਹ ਆਉਂਦਿਆ ਵਾ ਅੱਜ, ਤੇ ਅੱਜ ਆਪਾਂ ਚੱਲੇ ਆ ਸ਼੍ਰੀ ਗੋਇੰਦਵਾਲ ਸਾਹਿਬ ਮੇਲੇ ਤੇ। ਤੇ ਪਹਿਲਾਂ ਤੇ ਮੀਂਹ ਬਹੁਤ ਆਉਂਦਿਆ ਸੀ, ਸੋਚਿਆ ਸੀ ਕਿ ਰਹਿਣ ਦਿੰਨੇ ਆ ਵੀ ਹਨਾ ਮੀਂਹ ਆਉਂਦਿਆ ਵਾ, ਤੇ ਫਿਰ ਹੁਣ ਹਟ ਗਿਆ ਵਾ, ਸੋਚਿਆ ਦਰਸ਼ਨ ਮੇਲੇ ਕਰ ਆਉਂਦੇ। ਪਹਿਲਾਂ ਕਹੇ ਰਹਿਣ ਦਿੰਨੇ ਆ ਤੇ ਹੁਣ ਦਰਸ਼ਨ ਮੇਲੇ ਕਰ ਆਉਂਦੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬੀਬੀਆਂ ਭੈਣੀਆਂ ਜਿਹੜਾ ਨਹੀਂ ਆ ਸਕਦੀਆਂ ਉਹਨਾਂ ਨੂੰ ਵੀ ਇਸ ਵਲੌਗ ਰਾਹੀਂ ਦਰਸ਼ਨ ਕਰਾਵਾਂਗੇ ਤੇ ਨਾਲੇ ਆਪਾਂ ਮੱਥਾ ਟੇਕ ਆਉਂਦੇ ਆ। ਤੇ ਬਾਕੀ ਹੋਰ ਕਿੱਥੋਂ ਕਿੱਥੋਂ ਤੁਸੀਂ ਆਏ ਹੋ ਗੋਇੰਦਵਾਲ ਸਾਹਿਬ ਮੇਲੇ ਤੇ ਜਰੂਰ ਦੱਸਿਓ। ਜਿਹੜੇ ਜਿਹੜੇ ਇਸ ਵਲੌਗ ਰਾਹੀਂ ਵੇਖਣਗੇ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਾ, ਠੀਕ ਹੈ। ਤੇ ਕਿਹੜੇ ਕਿਹੜੇ ਕਦੇ ਨਹੀਂ ਆਏ ਸ਼੍ਰੀ ਗੋਇੰਦਵਾਲ ਸਾਹਿਬ ਉਹ ਵੀ ਜਰੂਰ ਦੱਸਿਓ। ਤੇ ਬਾਕੀ ਕਰਦੇ ਹਾਂ ਆਪਾਂ ਵਲੌਗ ਦੀ ਸ਼ੁਰੂਆਤ, ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਹੁਣ ਆਪਾਂ ਘਰੋਂ ਤੁਰਨ ਲੱਗੇ ਹਾਂ, ਜੇ ਤੇ ਸੁੱਖੀ ਸਾਂਦੀ ਪਹੁੰਚ ਗਏ ਫਿਰ ਤੇ ਠੀਕ ਹੈ, ਜੇ ਭਿੱਜ ਭੁੱਜ ਕੇ ਗਏ ਤੇ ਤਾਂ ਵੀ ਦੱਸਾਂਗੇ ਕੋਈ ਨਹੀਂ। ਕਿੱਦਾਂ ਦਾ ਸਾਡਾ ਸਫ਼ਰ ਰਹਿੰਦਾ ਵਾ ਅੱਜ ਦਾ ਮੀਂਹ ਦੇ ਵਿੱਚ, ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ। ਧੰਨਵਾਦ ਜੀ। ਹੁਣ ਆਪਾਂ ਤੁਰਦੇ ਹਾਂ ਫਿਰ ਘਰੋਂ। ਹਾਂ ਤੁਰਦਾ ਨਹੀਂ ਆ। ਮਾਸੀ ਸਤਿ ਸ੍ਰੀ ਅਕਾਲ, ਕੀ ਹਾਲ ਆ?
ਚੰਗਾ ਹੀ ਪੁੱਤ, ਤੂੰ ਮੰਮੀ ਆਪਣੀ ਸੁਣਾ।
ਵਧੀਆ।
ਪਹਿਲਾਂ ਸਾਹ ਚੱਲੇ ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ। ਇਹ ਨਹੀਂ ਆਉਂਦਾ ਹੁਣ ਮੇਰੇ ਤੋਂ। ਚਲੋ ਲੈ ਆ ਘਰਾਂ ਨੂੰ ਤੁਰਨ ਲੱਗੇ ਆ। ਨਾਲ ਕੌਣ ਚੱਲਿਆ? ਨਿੰਮੂ ਇੱਧਰ ਆ।
ਅੱਛਾ ਸੰਧੂ ਸਾਹਿਬ ਅੱਛਾ ਸੰਧੂ ਸਾਹਿਬ
ਨਿੰਮੂ ਹੈਲੋ ਕਰਨਾ। ਹੈਲੋ ਨਾਲ ਨਿੰਮੂ ਚੱਲੀ।
ਨਹੀਂ, ਸੰਧੂ ਸਾਹਿਬ ਉਦਾਂ ਹੀ ਰਹਿ ਗਏ।
ਤੂੰ ਵੀ ਚੱਲਿਆ ਨਾਲ?
ਮੈਂ ਵੀ ਚੱਲਿਆ ਜੀ।
ਆ ਕੌਣ ਗਏ ਆ ਤਰਨ ਤਾਰਨ ਨੂਰ ਦੀ ਅੱਡੇ ਤੇ ਗ- ਇੱਥੋਂ ਤੱਕ ਤੇ ਅਸੀਂ ਸੁੱਕੇ ਸੁੱਕੇ ਪਹੁੰਚ ਗਏ ਆ ਤੇ ਗਾੜੀ ਵੇਨੇ ਜੇ ਮੀਂਹ ਮੂੰਹ ਪਿਆ ਤੇ ਤੇ ਅੱਗੇ ਫਿਰ ਤੁਹਾਨੂੰ ਮਿਲਦੇ ਆ। ਪਹੁੰਚ ਗਏ। ਆਇਆਗਾ ਜੀ ਨੂਰ ਦੀ ਅੱਡਾ। ਇੱਥੋਂ ਆਉਣਾ ਵਾ ਸਿੱਧਾ ਗੋਇੰਦਵਾਲ ਸਾਹਿਬ ਜਾ ਕੇ ਰੁਕਾਂਗੇ। ਜੇ ਰਾਹ 'ਚ ਕੋਈ ਲੰਗਰ ਹੋਇਆ ਤੇ ਜ਼ਰੂਰ।
ਤਰਨ ਤਾਰਨ ਨਹੀਂ ਪਹੁੰਚੇ ਤੇ ਸਾਡੀ ਸਕੂਟਰੀ ਦੀ ਹਵਾ ਨਿਕਲ ਗਈ ਆ। ਆ ਚੱਲ ਵੈਦਰ ਚੈੱਕ ਕਰੋ ਤੁਹਾਡਾ। ਗਾਇਸ ਦੇਖੋ, ਸਾਡੀ ਜੱਟ ਦਾ ਪੈਂਚਰ ਹੋ ਗਈ ਤੇ ਪਹਿਲਾਂ ਹੀ ਪੈਂਚਰ ਲਵਾਇਆ। ਮੇਰਾ ਮੁੰਡਾ ਨਹੀਂ ਲੱਭਣ ਡਿਆ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਵੀਡੀਓ ਕਿੱਥੇ?
ਅਸੀਂ ਚੱਲੇ ਗਾਇਸ ਮੇਲੇ ਨੂੰ। ਕਿੱਥੇ ਚੱਲੇ? ਮੇਲੇ। ਛੇਤੀ ਕਰ ਸਫਾਰੀ ਮੈਂ ਜਾਣਾ ਮੇਲੇ।
ਢੈਂਦੇ ਅਸੀਂ ਪਹੁੰਚ ਗਏ ਆ ਸ੍ਰੀ ਗੋਇੰਦਵਾਲ ਸਾਹਿਬ। ਵੇਖੋ ਇੱਧਰ ਪਾਣੀ ਪਾਣੀ ਹੋਇਆ ਪਿਆ ਚਾਰੇ ਬੰਨੇ। ਸਾਡੇ ਗਿੱਟੇ ਗੁੱਟੇ ਵੇਖੋ, ਅਸੀਂ ਤਾਂ ਲਿਬੜ ਲੁਬੜ ਕੇ ਅਸੀਂ ਤਾਂ ਲਿਬੜ ਲੁਬੜ ਕੇ ਆਏ ਆ।
ਆ ਵੇਖੋ ਹੁਣ ਵੇਖੋ ਹੁਣ ਮੇਲਾ, ਵੇਖੋ ਹੁਣ ਮੇਲਾ। ਇਹ ਵੀ ਬੜਾ ਜ਼ਰੂਰੀ ਆ, ਇਹ ਵੀ ਬੜਾ ਜ਼ਰੂਰੀ ਆ। ਆਏ ਚਿੱਕੜ ਨਹੀਂ ਕਿੱਧਰ ਦੀ ਹੋਈ ਏ?
ਦੇਖੋ ਸੰਗਤ ਬਹੁਤ ਜ਼ਿਆਦਾ, ਭਾਵੇਂ ਮੀਂਹ ਪਿਆ ਏ। ਨਹੀਂ ਮਤਲਬ ਫੇਰ ਪਹੁੰਚੇ ਠਾਂ ਕਰ ਲਿਆ ਤੇ ਉਹਨੇ ਫੇਰ ਉਹਦੇ ਹੱਥ ਨਹੀਂ ਫੜੇ ਆ, ਜਿੱਦਾਂ ਮਰਜ਼ੀ ਆ। ਨਹੀਂ ਕਾਫੀ ਮੇਲਾ ਭਰਿਆ।
ਇਹਨਾਂ ਨੂੰ ਵਿੱਚ ਐਡ ਕਰ ਲਓ।
ਲੈਵਲ ਦਾ ਉਹਦੇ ਨਿੰਮਨ ਵੇਲਾ ਨਿੱਕਾ ਕਾਕਾ ਤੁਰ ਗਈ ਹਾਂ ਵੇਲਾ। ਸੇਲ ਵੀਹ ਰੁਪਈਏ ਹੈਗੀਆਂ ਮੇਰੇ ਕੋਲ, ਮੈਨੂੰ ਨਹੀਂ ਲੋੜ ਐਨਕਾਂ ਦੀ। ਮੀਂਹ ਨੇ ਕੰਮ ਖਰਾਬ ਕਰਤਾ ਨਾ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਹਨਾ ਨਾ
ਗਰਮ ਚਾਹ ਪਕੌੜਿਆਂ ਦਾ ਮੀਂਹ ਨਾ ਜਿਹੜਾ ਵਾ।
ਉਹਨਾਂ ਨਾ ਨਾ ਬੜੇ ਹੁਣੇ ਛਕ ਲਏ ਆ ਤੇ ਹੁਣ ਅਸੀਂ ਅੱਗੇ ਅੱਗੇ ਜਾ ਰਹੇ ਆ, ਦੇਖਦੇ ਆ ਫਿਰ ਤੁਹਾਨੂੰ ਅੱਗੇ ਕਰਾਉਨੇ ਦਰਸ਼ਨ ਮੇਲੇ। ਬਹੁਤ ਸੋਹਣੀ ਚੀਜ਼ ਬਣੀ ਆ।
ਆਹੋ, ਮੂੰਹ ਵੇ ਬਣਾਉਣ ਡਿਆ।